ਅੱਜ ਮੈਂ ਤੁਹਾਨੂੰ ਫਿੰਗਰਪ੍ਰਿੰਟ ਦੇ ਘੈਂਟ ਘੈਂਟ ਫੀਚਰ ਦੱਸੂਗਾ। ਮੈਂ 100% ਗਾਰੰਟੀ ਨਾਲ ਕਹਿ ਸਕਦਾ, ਤੁਸੀਂ ਬਿਲਕੁਲ ਵੀ ਨਹੀਂ ਯੂਜ਼ ਕੀਤੇ ਹੋਣੇ। ਮੰਨ ਲਓ ਮੈਂ ਆਪਣਾ ਇੱਧਰਲਾ ਅੰਗੂਠਾ ਲਾਊਂਗਾ ਤਾਂ ਮੇਰਾ WhatsApp ਖੁੱਲ੍ਹ ਜਾਣਾ, ਜੇਕਰ ਇੱਧਰ ਲਾਊਂਗਾ ਤਾਂ Instagram ਖੁੱਲ੍ਹ ਜਾਣਾ। ਸਕਰੀਨ ਤੇ ਘੱਟ ਤੋਂ ਘੱਟ ਵੀ 4 ਫਿੰਗਰਪ੍ਰਿੰਟ ਲੌਕ ਲਾ ਸਕਦਾ ਹੈ। ਆਉਣੇ ਆ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਤੁਸੀਂ ਦੇਖ ਸਕਦੇ ਆਪਣੇ ਕੋਲ ਦੋ ਫੋਨ ਨੇ, ਆਪਾਂ ਤੁਹਾਨੂੰ ਦੋਨਾਂ ਫੋਨਾਂ ਦੇ ਵਿੱਚ ਕਰਕੇ ਦੱਸਾਂਗੇ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਇਸ ਫੋਨ ਦੇ ਵਿੱਚ ਆ ਜਾਂਦੇ ਹਾਂ। ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖਣਾ ਵੀ ਤੁਹਾਡੇ Lock ਸਕਰੀਨ ਕਿੱਥੇ ਹੈ, ਇੱਥੇ ਆਪਾਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਸਕਰੀਨ ਲੌਕ, ਇੱਥੇ ਕਲਿੱਕ ਕਰਨਾ। ਇੱਥੇ ਆਪਾਂ ਆਪਣਾ ਜੋ ਵੀ ਪਾਸਵਰਡ ਵਗੈਰਾ ਤੁਸੀਂ ਭਰ ਦੇਣਾ ਹੈ। ਇਹ ਪਾਸਵਰਡ ਵਗੈਰਾ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਆਪਾਂ ਆ ਜਾਣਾ। ਆਉਣ ਤੋਂ ਬਾਅਦ ਥੱਲੇ ਦੇਖ ਸਕਦੇ ਫਿੰਗਰਪ੍ਰਿੰਟ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਤੁਹਾਡੇ ਸਾਹਮਣੇ ਹੀ ਆ, ਮੈਂ 3 ਫਿੰਗਰਪ੍ਰਿੰਟ ਐਡ ਕੀਤੇ ਹੋਆ, ਤਾਂ ਤੁਸੀਂ ਚੌਥਾ ਇੱਥੋਂ ਐਡ ਕਰ ਲੈਣਾ। ਮਤਲਬ ਐਡ ਕਰਨ ਦੇ ਨਾਲ ਕੀ ਹੋਣਾ, ਜਿੱਦਾਂ ਐਡ ਕਰਨ ਤੋਂ ਬਾਅਦ ਇੱਥੇ ਬੈਕ ਆ ਜਾਣਾ। ਇੱਥੇ ਤੁਹਾਡੇ ਜਦੋਂ ਐਡ ਕਰ ਲਓਗੇ ਤਾਂ ਇੱਥੇ ਚੌਥਾ ਫਿੰਗਰਪ੍ਰਿੰਟ ਆ ਜਾਣਾ। ਤਾਂ ਉਹਦੇ ਨਾਲ ਹੋਣਾ ਕੀ ਆ, ਮਤਲਬ ਤੁਸੀਂ 4 ਫਿੰਗਰਪ੍ਰਿੰਟ 'ਤੇ ਆਪਣੀ 4 ਉਂਗਲੀਆਂ ਦੇ ਫਿੰਗਰਪ੍ਰਿੰਟ ਲਾ ਸਕਦੇ ਆ। ਮੰਨ ਲਓ ਤੁਸੀਂ ਇੱਧਰਲੇ ਹੱਥ ਨਾਲ ਅੰਗੂਠੇ ਨਾਲ ਲਾਉਂਗੇ ਤਾਂ ਵੀ ਤੁਹਾਡੇ ਮਤਲਬ ਫੋਨ ਦਾ ਲੌਕ ਖੁੱਲੂਗਾ, ਦੂਸਰੇ ਹੱਥ ਦੇ ਅੰਗੂਠੇ ਨਾਲ ਲਾਉਂਗੇ ਤਾਂ ਵੀ ਖੁੱਲੂਗਾ। ਜੇਕਰ ਤੁਸੀਂ ਦੋ ਉਂਗਲਾਂ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਆ, ਉਂਗਲਾਂ ਦੇ ਨਾਲ ਆਪਣਾ ਫਿੰਗਰਪ੍ਰਿੰਟ ਐਡ ਕਰੋਗੇ ਤਾਂ ਤਾਂ ਵੀ ਖੁੱਲੂਗਾ। ਤੇ ਇੰਨੀ ਕਰਨ ਤੋਂ ਬਾਅਦ ਹੁਣ ਤੁਸੀਂ ਇਹਨਾਂ ਨਾਲ ਐਪ ਕਿੱਦਾਂ ਸਿਲੈਕਟ ਕਰ ਸਕਦੇ ਆ। ਆਪਾਂ ਕੀ ਕਰਨਾ, ਆਪਾਂ ਇੱਥੇ ਜਾਣਾ ਹੈ। ਆਪਾਂ ਜਾਣ ਤੋਂ ਬਾਅਦ ਇੱਕ ਗੁੱਡ ਲੱਕ ਨਾਂ ਦੀ ਐਪ ਆ, ਇਹ ਤੁਸੀਂ ਪਲੇ ਸਟੋਰ ਤੋਂ ਭਰਨੀ, ਬਿਲਕੁਲ ਸੇਫ ਹੈ। ਇਹ Samsung company ਦੀ ਆਪਣੀ ਹੈ। ਇੱਥੇ ਕੀ ਕਰਨਾ, ਗੁੱਡ ਲੱਕ 'ਤੇ ਜਾਣਾ। ਜਾਣ ਤੋਂ ਬਾਅਦ ਕੀ ਕਰਨਾ ਹੈ, ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਹੈ। ਲੈਣ ਤੋਂ ਬਾਅਦ ਜਦੋਂ ਖੁੱਲ੍ਹ ਗਈ, ਇੱਥੇ ਲਾਈਫ ਐਪ 'ਤੇ ਜਾਣਾ। ਆਉਣ ਤੋਂ ਬਾਅਦ ਥੱਲੇ ਲਿਖਿਆ ਰੂਟਨਸ ਪਲੱਸ, ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ। ਲੈਣ ਤੋਂ ਬਾਅਦ ਥੱਲੇ ਤੁਸੀਂ ਦੇਖਿਆ ਇੱਥੇ ਆ ਗਿਆ ਫਿੰਗਰਪ੍ਰਿੰਟ, ਆਪਾਂ ਫਿੰਗਰਪ੍ਰਿੰਟ 'ਤੇ ਕਲਿੱਕ ਕਰਨਾ। ਤੁਸੀਂ ਇੱਥੋਂ ਪਹਿਲਾਂ ਉੱਪਰ ਲਿਖਿਆ ਹੈ ਅਨਲੌਕ ਫਿੰਗਰਪ੍ਰਿੰਟ, ਆਪਾਂ ਕੀ ਕਰਨਾ, ਨੋ ਸੈੱਟ 'ਤੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਮਤਲਬ ਇੱਕ ਜਾਂ ਦੋ ਫਿੰਗਰਪ੍ਰਿੰਟ ਤੁਸੀਂ ਕੀ ਮੰਨ ਲਓ ਦੋ 'ਤੇ ਰੱਖ ਲਓ। ਇੱਥੇ ਆਪਾਂ ਡਨ ਕੀਤਾ। ਆਪਾਂ ਇੱਥੇ ਆਣਾ ਐਡਿਟ 'ਤੇ। ਐਡਿਟ 'ਤੇ ਕਲਿੱਕ ਕਰਨ ਤੋਂ ਬਾਅਦ ਹੁਣ ਇੱਥੇ ਆਪਾਂ ਥੱਲੇ ਦੇਖਿਆ ਐਡ 'ਤੇ ਲਿਖਿਆ ਐਡ ਐਕਸ਼ਨ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਥੋੜ੍ਹਾ ਜਿਹਾ ਥੱਲੇ ਆਉਣਾ, ਇੱਥੇ ਐਪ ਵਗੈਰਾ ਆ ਜਾਣੀ ਹੈ, ਓਪਨ ਐਪ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਮੰਨ ਲਓ ਕੋਈ ਵੀ ਐਪ ਹੈ, ਜਿੱਦਾਂ ਆਹੀ ਰੱਖ ਲਓ, ਇਹ ਵਾਲੀ ਐਪ ਸਿਲੈਕਟ ਕਰਨੀ। ਕਰਨ ਤੋਂ ਬਾਅਦ ਇੱਥੇ ਆਪਾਂ ਡਨ ਕਰ ਦੇਣਾ। ਤਾਂ ਹੁਣ ਕੀ ਹੋਣਾ ਹੈ, ਜਦੋਂ ਤੁਸੀਂ ਇੱਧਰੋਂ ਮਤਲਬ ਫਿੰਗਰਪ੍ਰਿੰਟ ਲਾਉਣਾ ਹੈ, ਫਿੰਗਰਪ੍ਰਿੰਟ ਲਾਉਣ ਦੇ ਨਾਲ ਇੱਧਰਲੇ ਅੰਗੂਠੇ ਨਾਲ ਲਾਉਂਗੇ ਤਾਂ ਤੁਹਾਡਾ ਮਤਲਬ WhatsApp ਵੀ ਖੁੱਲ੍ਹ ਸਕਦਾ, ਦੂਸਰੇ ਹੱਥ ਦੇ ਨਾਲ ਲਾਉਂਗੇ ਤਾਂ Facebook ਵੀ ਖੁੱਲ੍ਹ ਸਕਦਾ ਹੈ। ਮਤਲਬ ਦੋਨਾਂ ਫਿੰਗਰਪ੍ਰਿੰਟ 'ਤੇ ਅਲੱਗ-ਅਲੱਗ ਐਪ ਤੁਸੀਂ ਸਿਲੈਕਟ ਕਰ ਸਕਦੇ, ਨਾਲੇ ਤੁਹਾਡਾ ਲੌਕ ਖੁੱਲ੍ਹ ਜਾਊਗਾ, ਨਾਲੇ ਤੁਹਾਡੀਆਂ ਐਪਾਂ ਖੁੱਲ੍ਹ ਜਾਣੀਆਂ। ਤਾਂ ਇਹ ਵੀ ਤੁਸੀਂ ਟਰਾਈ ਕਰਕੇ ਜ਼ਰੂਰ ਦੇਖੋ। ਹਾਂਜੀ, ਇਹ ਤੁਹਾਨੂੰ ਮੈਂ ਇਸ ਫੋਨ ਦੇ ਵਿੱਚ ਵੀ ਦੱਸਦਾ। ਇੱਦਾਂ ਹੀ ਕਰਨਾ, ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਹੈ ਫਿੰਗਰਪ੍ਰਿੰਟ। ਫਿੰਗਰਪ੍ਰਿੰਟ ਆਪਾਂ ਜਦੋਂ ਸਰਚ ਕਰਨਾ, ਇੱਥੇ ਉੱਪਰ ਆ ਜਾਣਾ ਹੈ। ਫਿੰਗਰਪ੍ਰਿੰਟ 'ਤੇ ਸਰਚ ਕੀਤਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਐ ਫਿੰਗਰ, ਤੁਸੀਂ ਜੋ ਵੀ ਲੌਕ ਵਗੈਰਾ ਲੱਗਾ ਉਹਨੂੰ ਪਹਿਲਾਂ ਖੋਲ੍ਹ ਲੈਣਾ ਹੈ। ਜਿੱਦਾਂ ਲੌਕ ਖੋਲ੍ਹਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਤੁਸੀਂ ਥੱਲੇ ਆ ਜਾਣਾ, ਤੁਸੀਂ ਦੇਖਿਓ ਲਿਖਿਆ ਦੋ ਫਿੰਗਰਪ੍ਰਿੰਟ ਮੈਂ ਪਹਿਲੇ ਐਡ ਕੀਤੇ ਹੋਆ। ਹੁਣ ਮੈਂ ਦੋ ਉਂਗਲਾਂ ਦੇ ਨਾਲ ਅਲੱਗ-ਅਲੱਗ ਫਿੰਗਰਪ੍ਰਿੰਟ ਮਤਲਬ ਐਡ ਕੀਤੇ ਹੋਆ। ਮੈਂ ਅੰਗੂਠੇ, ਇੱਧਰਲੇ ਅੰਗੂਠੇ ਨਾਲ ਵੀ ਫਿੰਗਰਪ੍ਰਿੰਟ ਖੋਲ੍ਹ ਸਕਦਾ ਅਤੇ ਦੂਸਰੇ ਦੇ ਨਾਲ ਵੀ। ਤੁਸੀਂ ਦੇਖ ਸਕਦੇ ਥੱਲੇ ਲਿਖਿਆ ਐਡ ਫਿੰਗਰਪ੍ਰਿੰਟ। ਤੁਸੀਂ ਹੋਰ ਵੀ ਇਸ ਫੋਨ ਦੇ ਵਿੱਚ ਘੱਟ ਤੋਂ ਘੱਟ ਵੀ 5 ਫਿੰਗਰਪ੍ਰਿੰਟ ਤੁਸੀਂ ਐਡ ਕਰ ਸਕਦੇ, ਯਾਨੀ ਆਪਣੀਆਂ ਫੋਨ ਦੀਆਂ ਆਪਣੇ ਹੱਥਾਂ ਦੀਆਂ ਪੰਜਾਂ ਉਂਗਲਾਂ ਦੇ ਨਾਲ, ਅਲੱਗ-ਅਲੱਗ ਉਂਗਲਾਂ ਨਾਲ ਤੁਸੀਂ ਆਪਣੇ ਫੋਨ ਦਾ ਲੌਕ ਸੈੱਟ ਕਰ ਸਕਦੇ ਆ। ਇਹ ਹੈਗਾ ਆਪਣੇ ਕੋਲ Vivo ਦਾ ਫੋਨ ਅਤੇ ਆਹ ਵਾਲਾ ਹੈਗਾ Samsung ਦਾ।
ਤਾਂ ਤੁਸੀਂ ਵੀ ਆਪਣੇ ਫੋਨ ਦਾ ਨਾਮ ਮੈਨੂੰ ਕਮੈਂਟ ਦੇ ਵਿੱਚ ਦੱਸੋ ਤੇ ਜਾ ਕੇ ਚੈੱਕ ਕਰੋ ਵੀ ਫਿੰਗਰਪ੍ਰਿੰਟ ਦੀ ਜਿਹੜੀ ਸੈਟਿੰਗ ਹੈ ਤੁਹਾਡੇ ਫੋਨ ਦੇ ਵਿੱਚ ਹੈਗੀ ਜਾਂ ਨਹੀਂ ਹੈਗੀ ਹੈ। ਤੇ ਬਾਕੀ ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।